ਮੰਜੇ ਮੁੰਜੇ, ਹਾਂ, ਉਹ ਸਾਰਾ ਮੰਜੇ ਉਹ
ਮੰਜੇ ਤਾਂ ਆਹੀ ਰਹਿ ਗਏ ਜਿਹੜੇ ਜਿਨ੍ਹਾਂ ਦੇ ਪਏ ਸੀ ਬਸ, ਬਾਕੀ ਤਾਂ ਮੱਚ ਗਏ ਸਾਰੇ।
ਆ ਬੜਾ।
ਇਸੇ ਕਮਰੇ 'ਚ ਪੈ ਕੇ ਉੱਠ ਕੇ ਬਾਹਰ ਪਈ ਸਮਝ ਤਾਂ। ਅੱਛਾ। ਚੜ੍ਹ ਜੇ ਢਾਈ 3 ਵਜੇ।
ਅੱਛਾ।
ਉਦੋਂ ਮਗਰੋਂ।
ਸਰਕਾਰ ਦਾ ਫਰਜ਼ ਤਾਂ ਬਣਦਾ ਹੀ ਹੈ।
ਉਹ ਟੰਗਣਾ ਪਊਗਾ, ਪੌੜੀ ਲਿਆਵਾਂ, ਪਈ ਹੈ।
ਫੋਟੋ ਨਹੀਂ ਹੁੰਦੀ ਆਪਣੀ, ਉਹਦੇ 'ਚ ਆਪਾਂ ਹਰ ਵਕਤ ਰੱਖੀਏ, ਸਰਕਾਰ ਹੁੰਦੇ ਵਾਲੀ ਚੱਲਦੀ ਹੈ, ਉਦੋਂ ਸਰਕਾਰ।
ਪਰਮਜੀਤ ਜੀ। ਜੀ, ਮੇਰੇ ਬੱਚੀ ਦਾ ਸਾਰਾ ਦਾਜ ਦਹੇਜ ਸਾਰਾ ਸੜ ਕੇ ਸਵਾਹ ਹੋ ਗਿਆ ਜੀ। ਕੁਛ ਬਚਿਆ ਨਹੀਂ ਗਾ ਜੀ, ਭਾਂਡਾ ਠੀਕਰ ਸੀ, ਸਾਰਾ ਕੁਛ ਸਵਾਹ ਹੋ ਗਿਆ। ਕੁਛ ਨਹੀਂ, ਬੱਚਿਆਂ ਦੇ ਪ੍ਰੂਫ ਪੜ੍ਹਾਈ ਵਾਲੇ ਸਾਰੇ ਸੜ ਕੇ ਪ੍ਰੂਫ ਸਵਾਹ ਹੋ ਗਏ ਜੀ। ਕੁਛ ਨਹੀਂ ਸਾਡੇ ਪੱਲੇ ਤਾਂ ਜੀ ਕੁਛ ਵੀ ਬਚਿਆ ਗਾ, ਕੋਈ ਨਾ ਪ੍ਰੂਫ ਇਸ ਟਾਈਮ ਕੁਛ ਵੀ ਨਹੀਂ ਸਾਡੇ ਕੋਲ ਹੈਗਾ। ਦਾਣੇ ਪੱਕੇ ਨੂੰ ਦਿਹਾੜੀਆਂ ਕਰਕੇ ਪੈਸੇ ਕਮਾਏ ਸੀ ਵੀ ਦਾਣਾ ਪੱਕਾ ਲਵਾਂਗੇ, ਤੂੜੀ ਤੰਦ ਲਵਾਂਗੇ, ਕੋਈ ਸਾਡੇ ਕੋਲ ਉਹ ਨਹੀਂ ਰਿਹਾ, ਕੋਈ ਉਹਨਾਂ ਦਾ ਕੋਈ ਪ੍ਰੂਫ ਨਹੀਂ ਰਿਹਾ। ਜਿਵੇਂ ਜਿਵੇਂ ਸਾਡੇ ਪ੍ਰੂਫ ਮੱਚ ਗਏ, ਨਾਲ ਹੀ ਪ੍ਰੂਫਾਂ ਦੇ ਵਿੱਚ ਉਹ ਧਰੇ ਵੇ ਸੀ, ਉਹ ਮੱਚ ਗਏ। ਦਾਜ ਵਾਸਤੇ ਬਾਈ ਸਾਰਾ ਸਮਾਨ ਲਿਆ ਕੇ ਰੱਖਿਆ ਸੀ, ਗੁੱਡੀ ਦਾ ਵਿਆਹ ਕਰਨਾ ਸੀ ਜੀ, ਉਹ ਸਾਰਾ ਕੁਛ ਮੱਚ ਕੇ ਸਵਾਹ ਬਣ ਗਿਆ। ਸਾਰਾ ਟੋਟਲ ਚੀਜ਼ ਬਣਾਈ ਵੀ ਸੀ ਬੱਚੀ ਦਾ, ਬਸ ਵਾਢੀ ਤੋਂ ਬਾਅਦ ਵਿਆਹ ਕਰਨਾ ਸੀਗਾ। ਕੁਛ ਵੀ ਨਹੀਂ, ਸਾਡੀ ਮਦਦ ਕਰੀ ਜਾਵੇ ਗਰੀਬਾਂ ਦੀ, ਸਾਡੇ ਕੋਲੇ ਕੁਛ ਨਹੀਂ ਰਿਹਾ ਗਾ। ਮੇਰੀ ਬੱਚੀ ਵਿਆਹੁਣ ਵਾਲੀ ਹੈ ਜੀ, ਵੱਧ ਤੋਂ ਵੱਧ ਸਾਨੂੰ ਸਹਾਇਤਾ ਦਿੱਤੀ ਜਾਵੇ। 2-2.5 ਲੱਖ ਰੁਪਏ ਦਾ ਸਮਾਨ ਸੀ ਜੀ ਜਿਹੜਾ ਸਾਰਾ ਮੇਰਾ ਅੱਜ ਮੱਚ ਕੇ ਸਾਡੇ ਪੱਲੇ ਕੁਛ ਨਹੀਂ ਰਿਹਾ ਗਾ। ਸਾਡੀ ਬੇਨਤੀ ਸਵੀਕਾਰ ਕਰਨੀ ਜੀ।
ਹਾਂਜੀ, ਬਹੁਤ ਹੀ ਦੁਖਦਾਈ ਘਟਨਾ ਜੀ ਇਹ, ਜੋ ਪਰਿਵਾਰ ਦਾ ਨੁਕਸਾਨ ਹੋਇਆ, ਅੱਗ ਲੱਗ ਗਈ, ਸਾਰਾ ਪਰਿਵਾਰ ਦਾ ਜੀ ਸਮਾਨ ਸਾਰਾ ਇਹ ਸੜ ਕੇ ਸੁਆਹ ਹੋ ਗਿਆ ਜੀ। ਬੱਚਿਆਂ ਦੇ ਡਾਕੂਮੈਂਟ, ਪੈਸੇ ਵਗੈਰਾ, ਹੋਰ ਲੀੜਾ ਕੱਪੜਾ ਜੀ ਕੁੜੀ ਦੇ ਦਾਜ ਖਾਤਰ ਜਿਹੜਾ ਜੋੜਿਆ ਸੀ ਜੀ, ਉਹ ਵੀ ਸੜ ਕੇ ਸੁਆਹ ਹੋ ਗਿਆ। ਮੈਂ ਸਾਰੇ ਪ੍ਰਸ਼ੰਸਕਾਂ ਨੂੰ ਅਤੇ ਜਿਹੜੇ ਵੀ ਵੀਰ ਭਾਈ ਮਦਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਆਹ ਗੂਗਲ ਪੇ ਨੰਬਰ 8264821693, ਨੰਬਰ ਦੁਬਾਰਾ ਵੀਰੇ 8264821693 'ਤੇ ਜੋ ਵੀ ਵੀਰ ਭਾਈ ਕੋਈ ਸੇਵਾ ਮਦਦ ਕਰਨਾ ਚਾਹੁੰਦਾ ਤਾਂ ਇਸ ਨੰਬਰ 'ਤੇ ਕਰ ਸਕਦਾ ਜੀ। ਪਿੰਡ ਦਰਾਜ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਸਾਬਕਾ ਪੰਚਾਇਤ ਮੈਂਬਰ ਹੈ ਪਿੰਡ ਦਰਾਜ ਤੋਂ। ਘਟਨਾ ਕੀ ਲੰਘੀ ਰਾਤ ਸਾਡੇ ਪਿੰਡ ਬਾਜੀਗਰ ਭਾਈਚਾਰੇ ਨਾਲ ਸੰਬੰਧਿਤ ਜਗਸੀਰ ਸਿੰਘ ਪੁੱਤਰ ਮਹਿੰਦਰ ਸਿੰਘ ਦੇ ਘਰ ਅਚਾਨਕ ਬਿਜਲੀ ਤੋਂ ਸਪਾਰਕ ਹੋ ਕੇ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਇਹਨਾਂ ਦਾ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਬੱਚੀ ਦੇ ਵਿਆਹ ਵਾਸਤੇ ਦਾਜ ਦਹੇਜ ਦਾ ਸਮਾਨ ਤਿਆਰ ਕੀਤਾ ਸਾਰਾ ਤਾਂ ਉਹ ਸੜ ਗਿਆ। ਬਾਕੀ ਦਿਹਾੜੀਆਂ ਕਰਕੇ ਜੋ ਕਣਕ ਤੇ ਤੂੜੀ ਲੈਣ ਵਾਸਤੇ ਪੈਸੇ ਇਕੱਠੇ ਕਰੇ ਸੀ, ਵਿੱਚ ਹੀ ਉਹ ਸੜ ਕੇ ਸੁਆਹ ਹੋ ਗਏ। ਘਰੇਲੂ ਵਰਤੋਂ ਯੋਗ ਚੀਜ਼ਾਂ ਤਕਰੀਬਨ ਜੋ ਕਮਰੇ ਦੇ ਜਿਹੜੀਆਂ ਚੀਜ਼ਾਂ ਸਾਰੀਆਂ ਹੀ ਜਲ ਕੇ ਸੁਆਹ ਹੋ ਗਈਆਂ। ਸ਼ੁਕਰ ਪਰਮਾਤਮਾ ਦੇ ਵੀ ਮਾਲੀ ਨੁਕਸਾਨ ਹੋਇਆ, ਜਾਨੀ ਹੋਣ ਤੋਂ ਬਚ ਗਿਆ, ਕਿਉਂਕਿ ਪਰਿਵਾਰ ਦੂਸਰੇ ਕਮਰੇ ਵਿੱਚ ਸੁੱਤਾ ਪਿਆ ਸੀ। ਪਰਿਵਾਰ ਨੂੰ ਤਾਂ ਇਸ ਘਟਨਾ ਦਿਨ ਚੜ੍ਹੇ ਪਤਾ ਲੱਗਿਆ ਤੇ ਉਹ ਮਾਲੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਏਗਾ। ਅਸੀਂ ਸਮਾਜ ਸੇਵੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਗਰੀਬ ਪਰਿਵਾਰ ਨਾਲ ਸੰਬੰਧਿਤ ਹੋਣ ਕਾਰਨ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਹੁਣ ਤੱਕ ਪ੍ਰਸ਼ਾਸਨ ਨੇ ਇਸ ਪਰਿਵਾਰ ਦੀ ਕੋਈ ਸਾਰ ਨਹੀਂ ਲਈ, ਆ ਕੇ ਇਸ ਪਰਿਵਾਰ ਦਾ ਹਾਲ ਚਾਲ ਪੁੱਛਿਆ ਜਾਵੇ ਤੇ ਇਹਨਾਂ ਦੀ ਬਣਦੀ ਸਹਾਇਤਾ ਕੀਤੀ ਜਾਵੇ ਜੀ। ਬੱਚਿਆਂ ਦੇ ਸਾਰੇ ਹੀ ਪ੍ਰੂਫ ਜਿਹੜੇ ਆਪਣੇ ਆਧਾਰ ਕਾਰਡ ਵਗੈਰਾ ਹੁੰਦਾ, ਉਹ ਸਾਰੇ ਮੱਚ ਗਏ। 2-2.5 ਲੱਖ ਦੇ ਤਕਰੀਬਨ ਨੁਕਸਾਨ ਪਰਿਵਾਰ ਦਾ ਹੋਇਆ।
ਪਿੰਡ ਦਰਾਜ ਹੈ ਜੀ, ਜ਼ਿਲ੍ਹਾ ਬਰਨਾਲਾ ਗਾ। ਜਗਸੀਰ ਸਿੰਘ ਪੁੱਤਰ ਮਹਿੰਦਰ ਸਿੰਘ ਦਾ ਬਾਜੀਗਰ ਬਰਾਦਰੀ ਨਾਲ ਸੰਬੰਧਿਤ ਹੈ ਪਰਿਵਾਰ। ਬਹੁਤ ਹੀ ਗਰੀਬ ਪਰਿਵਾਰ ਆ, ਮਿਹਨਤ ਕਰਕੇ ਦਿਹਾੜੀ ਦੱਪਾ ਕਰਕੇ ਵਿਚਾਰੇ ਦਾ ਵੇਲਾ ਪੂਰਾ ਕਰਦੇ ਸੀ। ਅੱਜ ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਗਾ।
ਹਾਂਜੀ, ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਰਾਜ ਜਗਸੀਰ ਸਿੰਘ ਪੁੱਤਰ ਮਹਿੰਦਰ ਸਿੰਘ, ਜੋ ਕਿ ਲੰਘੀ ਰਾਤ ਉਹਨਾਂ ਦੇ ਘਰੇ ਅਚਾਨਕ ਅੱਗ ਲੱਗੀ ਹੈ ਰਾਤ ਨੂੰ, ਅਤੇ ਉਹਨਾਂ ਨੇ ਆਪਦੀ ਕੁੜੀ ਦੇ ਵਾਸਤੇ ਜੋ ਵੀ ਆਪਾਂ ਮਤਲਬ ਵਿਆਹ ਦੇ ਵਿੱਚ ਸਮਾਨ ਦਿੰਦੇ ਹੈਗੇ, ਸਾਰਾ ਸੜ ਕੇ ਸਵਾਹ ਹੋ ਚੁੱਕਿਆ ਹੈਗਾ। ਬਾਕੀ ਤੁਸੀਂ ਇਹਨਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਮੌਕੇ ਦੀ ਸਰਕਾਰ ਨੂੰ ਵੀ ਕੋਈ ਆ ਕੇ MLA ਵਗੈਰਾ ਇਹਨਾਂ ਦੇ ਘਰ ਦੀ ਭਾਈ ਪੁੱਛ ਪੜਤਾਲ ਕਰੇ, ਜਿਹੜੀ ਮਾਲੀ ਮਦਦ ਦਾ ਮਤਲਬ ਸਹਾਇਤਾ ਉਹ ਸਰਕਾਰ ਇਹਨਾਂ ਦੀ ਕਰੇ। ਅਤੇ ਅਸੀਂ ਸਾਰਾ ਪਿੰਡ ਰਲ ਕੇ ਜਿੰਨਾ ਸਾਤੋਂ ਹੋਇਆ 10 20 ਅਸੀਂ ਸਾਰੇ ਭਾਈ ਇਹਨਾਂ ਨੂੰ ਇਕੱਠੇ ਕਰਕੇ ਇਹਨਾਂ ਦੀ ਕੁੜੀ ਦੇ ਵਿਆਹ ਜੋਗਰਾ ਮਤਲਬ ਯੋਗਦਾਨ ਪਾਵਾਂਗੇ। ਕੋਈ ਹੋਰ ਮੇਰਾ ਦਾਨੀ ਵੀਰ ਹੈ, ਕੋਈ ਬਾਹਰ NRI ਭਰਾ ਬੈਠੇ ਨੇ, ਅੱਜ ਕੱਲ੍ਹ ਵੀਡੀਓ ਸੋਸ਼ਲ ਮੀਡੀਆ ਚੱਲਦਾ ਗਾ, ਦੇਖਦੇ ਆ ਕੋਈ ਵੀ ਆ, ਤਾਂ ਅਸੀਂ ਇਹਨਾਂ ਦਾ ਤੁਹਾਨੂੰ ਅਕਾਊਂਟ ਨੰਬਰ ਵਿੱਚ ਮਤਲਬ ਐਡ ਕਰ ਦਿਆਂਗੇ। ਜੇ ਕਿਸੇ ਨੇ ਵੀ ਸੇਵਾ ਕਰਨੀ ਹੈ ਤਾਂ ਇਹਨਾਂ ਨੂੰ ਗਰੀਬ ਪਰਿਵਾਰ ਦੇ ਅਕਾਊਂਟ ਦੇ ਵਿੱਚ ਸਿੱਧੇ ਪੈਸੇ ਪਾ ਸਕਦਾ। ਧੰਨਵਾਦ।
ਮੈਂ ਸਿਮਰਨਜੀਤ ਕੌਰ। ਮੇਰੀ ਭੈਣ ਦੇ ਲੰਘੀ ਪਿਛਲੀ ਰਾਤ ਤਾਰ ਸਪਾਰਕਿੰਗ ਕਰਨ ਦੇ ਨਾਲ ਜਿਹੜਾ ਦਾਜ ਦਾ ਸਮਾਨ ਸੀਗਾ ਉਹ ਸੜ ਕੇ ਸਾਰਾ ਸਵਾਹ ਹੋ ਗਿਆ। ਖਾਣ ਪੀਣ ਦੀਆਂ ਵਸਤਾਂ ਸੀਗੀਆਂ, ਹੋਰ ਘਰੇਲੂ ਸਮਾਨ ਸੀਗਾ। ਜਿਹੜਾ ਵੀ ਮਿਹਨਤ ਮਜ਼ਦੂਰੀ ਕਰਕੇ 5-6 ਹਜ਼ਾਰ ਰੁਪਈਆ ਇਕੱਠਾ ਕੀਤਾ ਸੀਗਾ ਵੀ ਤੂੜੀ ਲੈਵਾਂਗੇ, ਦਾਣੇ ਲੈਵਾਂਗੇ, ਉਹ ਵੀ ਸੜ ਕੇ ਸਵਾਹ ਹੋ ਗਏ। ਬੱਚਿਆਂ ਦੇ ਸਕੂਲ ਸਰਟੀਫਿਕੇਟ ਪ੍ਰੂਫ ਸੀ, ਕੋਈ ਬੈਂਕ ਖਾਤੇ ਨਾਲ ਰਿਲੇਟਡ ਸੀ, ਉਹ ਵੀ ਸੜ ਕੇ ਸਵਾਹ ਹੋ ਗਈ। ਵੀ ਮੇਰੀ ਪੰਜਾਬ ਸਰਕਾਰ ਅਤੇ ਮੇਰੇ ਦਾਨੀ ਭੈਣ ਭਰਾਵਾਂ ਨੂੰ ਅਤੇ ਹੋਰ ਸੰਸਥਾਵਾਂ ਵੀਰਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਭੈਣ ਭਰਾਵਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। 2.5 ਲੱਖ ਦੇ ਕਰੀਬ ਜਿਹੜਾ ਸਮਾਨ ਹੈਗਾ ਮੇਰੀ ਬੱਚੀ ਦਾ ਦਾਜ ਦਹੇਜ ਦਾ ਸੀ, ਉਹ ਵੀ ਸੜ ਕੇ ਸਵਾਹ ਹੋ ਗਿਆ। ਅਤੇ ਮੇਰੇ ਦਾਨੀ ਭੈਣ ਭਰਾਵਾਂ ਨੂੰ ਬੇਨਤੀ ਹੈਗੀ ਵੀ ਵੱਧ ਤੋਂ ਵੱਧ ਮੇਰੀ ਇਸ ਭੈਣ ਦੀ ਮਦਦ ਕੀਤੀ ਜਾਵੇ। ਪਿੰਡ ਦਰਾਜ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਪਰਮਜੀਤ ਕੌਰ, ਵਾਈਫ ਆਫ ਜਗਸੀਰ ਸਿੰਘ ਉਰਫ ਸੀਰਾ।
ਮੇਰਾ ਨਾਮ ਸੰਤੋਖ ਸਿੰਘ ਹੈ ਜੀ, ਪਿੰਡ ਦਰਾਜ ਤੋਂ। ਅਤੇ ਸਾਨੂੰ ਜਦੋਂ ਪਤਾ ਲੱਗਿਆ ਕਿ ਵੀ ਇਹਨਾਂ ਦੇ ਘਰ ਅੱਗ ਲੱਗੀ ਹੈ ਤਾਂ ਅਸੀਂ ਪਹੁੰਚੇ। ਆ ਕੇ ਅਸੀਂ ਦੇਖਿਆ ਕਿ ਬਹੁਤ ਭਾਰੀ ਨੁਕਸਾਨ ਹੋ ਚੁੱਕਿਆ ਇਹਨਾਂ ਦਾ। ਸਾਰਾ ਹੀ ਦਾਜ ਦਾ ਸਮਾਨ ਜੋ ਜੋੜਿਆ ਸੀਗਾ ਉਹ ਸੜ ਕੇ ਸਵਾਹ ਹੋ ਗਿਆ ਜੀ ਸਾਰਾ ਇਹਨਾਂ ਦਾ। ਅਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਇਹਨਾਂ ਦਾ ਜੀ ਕਮ ਸੇ ਕਮ 2-2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਅਤੇ ਸਾਰਾ ਹੀ ਕੋਈ ਜਾਣੀ ਕਿ ਆਪਣੇ ਭਾਂਡੇ ਅਤੇ ਬਿਜਲੀ ਦਾ ਸਮਾਨ ਅਤੇ ਇੱਕ ਆਪਣੇ ਜੋ ਦਾਜ ਵਾਸਤੇ ਇੱਕ ਲੀੜਾ ਕੱਪੜਾ ਜੋੜਿਆ ਸੀ ਜਾਂ ਅਤੇ ਇੱਕ ਆਪਣੇ ਇਹਨਾਂ ਦੇ ਜੋੜੇ ਹੋਏ ਸੀਗੇ ਪੈਸੇ, ਉਹ ਵੀ ਸਾਰੇ ਸੜ ਕੇ ਸਵਾਹ ਹੋ ਗਏ ਜੀ।